ਸਾਧ ਸੰਗਤ ਜੀ, ਜਿੱਥੇ ਕੀਰਤਨ ਦਰਬਾਰ ਹੋ ਰਿਹਾ ਹੈ, ਕਥਾ ਵਿਚਾਰਾਂ ਸਿੰਘ ਸਾਹਿਬ ਜੀ ਕਰਨਗੇ, ਸਾਡੇ ਗਿਆਨੀ ਵਾਧਾ ਕਰਨਗੇ, ਉੱਥੇ ਨਾਲ ਹੀ ਸਮਾਗਮ ਵਿੱਚ ਹੋਰ ਰੰਗ ਭਰਨ ਵਾਸਤੇ ਇੱਕ Quiz ਵੀ ਰੱਖੀ ਗਈ। Quiz ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਮਨਾ ਰਿਹਾ ਨਾ ਦਿਹਾੜਾ, ਤੇ ਸਾਰੇ ਸਵਾਲ ਤਕਰੀਬਨ ਬਾਬਾ ਦੀਪ ਸਿੰਘ ਦੇ ਜੀਵਨ ਤੇ ਨੇ। ਇਹ Quiz ਤਾਂ ਰੱਖੀ ਗਈ ਹੈ ਕਿ ਇਤਿਹਾਸ ਦੀ ਜਾਣਕਾਰੀ ਸਾਡੇ ਵਿੱਚ ਹੋਰ ਵਧੇ, ਆਪ ਜੀ ਦੇ ਗਿਆਨੀ ਵਾਧਾ ਹੋਏਗਾ, ਤੇ ਜਿੱਥੇ ਗਿਆਨ ਹੀ ਵਾਧਾ ਹੋਣਾ ਉੱਥੇ ਨਾਲ ਹੀ ਜਿਹੜਾ ਵੀ ਸਹੀ ਜਵਾਬ ਦੇਗਾ ਉਹਨੂੰ ਇਹ ਪ੍ਰਾਈਜ਼ ਮਿਲਣਾ। ਸਾਧ ਸੰਗਤ ਜੀ, ਇਹ ਸਾਰੇ ਪ੍ਰਾਈਜ਼ ਬਣ ਕੇ ਤਿਆਰ ਨੇ। ਤੇ ਦੇਖੋ, ਜਿਹੜਾ Quiz ਦਾ ਪ੍ਰਾਈਜ਼ ਹੈ, ਜ਼ਰੂਰੀ ਨਹੀਂ ਸਭ ਨੂੰ ਮਿਲੇ, ਤੇ ਬਾਕੀ ਇਹ ਨਾ ਸੋਚਣ ਵੀ ਸਾਨੂੰ ਕੁਝ ਨਹੀਂ ਮਿਲਿਆ ਜੀ, Quiz ਹੋ ਗਈ ਹੈ, ਸਾਨੂੰ ਤੇ ਮਿਲਿਆ ਨਹੀਂ ਪ੍ਰਾਈਜ਼। ਇਹ ਲੱਕੀ ਡਰਾ ਵੀ ਰੱਖਿਆ ਜੇ, ਇਹ ਵੀ ਖਰਚਾ ਮੈਂ ਇਹਨਾਂ ਨੂੰ ਪਾ ਦਿੱਤਾ। ਇਹ ਸੰਗਤ ਨੂੰ ਚਿਹਰੇ ਦਾ ਹਾਸਾ ਆ ਗਿਆ, ਖੁਸ਼ੀ ਆ ਗਈ ਸਾਰਿਆਂ ਦੇ। ਇਹ ਲੱਕੀ ਡਰਾ ਦੇ ਪ੍ਰਾਈਜ਼ ਹੈਗੇ ਜੇ, ਕੂਪਨ ਵੰਡੇ ਜਾਣਗੇ ਤੇ ਲੱਕੀ ਡਰਾ ਕੱਢੇ ਜਾਣਗੇ। ਸੋ ਅਖੀਰ ਤੱਕ ਆਪ ਜੀ ਨੇ ਇੱਥੇ ਬਣੇ ਰਹਿਣਾ, ਤੇ ਇਹ ਪ੍ਰਾਈਜ਼ ਜਿਹਨੂੰ ਮਿਲੇਗਾ ਸਮਝ ਲੈਣਾ ਸਿਰਫ ਪ੍ਰਾਈਜ਼ ਨਹੀਂ ਹੈਗਾ, ਇਹ ਧੰਨ ਧੰਨ ਬਾਬਾ ਦੀਪ ਸਿੰਘ ਦੀ ਅਸੀਸ ਵੀ ਹੈ। ਸਤਿ ਸ਼੍ਰੀ ਅਕਾਲ। ਦੇਖੋ ਬੱਚਿਆਂ ਕਿੰਨਾ ਜੋਸ਼ ਆ ਗਿਆ ਪ੍ਰਾਈਜ਼ ਦੇਖ ਕੇ। ਸੋ ਸਿਰਫ ਪ੍ਰਾਈਜ਼ ਨਾ ਸਮਝੋ, ਇਹ ਧੰਨ ਧੰਨ ਬਾਬਾ ਦੀਪ ਸਿੰਘ ਦੀ ਅਸੀਸ ਹੈ, ਜਿਹੜਾ ਲੈ ਕੇ ਜਾਏਗਾ ਉਹਦੇ ਘਰ ਬਰਕਤਾਂ ਪੈਣਗੀਆਂ। ਅਖੀਰ ਤੱਕ ਆਪ ਜੀ ਨੇ ਇਸ ਤਰ੍ਹਾਂ ਬਣੇ ਰਹਿਣਾ। ਸਾਧ ਸੰਗਤ ਜੀ, ਪਹਿਲਾ ਸਵਾਲ ਦਾਸ ਕਰਨ ਲੱਗਾ, ਬਹੁਤ ਹੀ ਸੌਖਾ ਸਵਾਲ, ਬਹੁਤ ਹੀ ਸੌਖਾ, ਛੋਟੇ ਬੱਚਿਆਂ ਵਾਸਤੇ ਸਵਾਲ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਬਚਪਨ ਦਾ ਕੀ ਨਾਮ ਸੀ? ਇੱਕ ਨਾ ਸਭ ਤੋਂ ਛੋਟੀ ਬੱਚੇ ਨੇ ਹੱਥ ਚੁੱਕਿਆ ਸੀ, ਪਿੱਛੇ ਬੈਠੀ ਹੈ। ਇਹ ਜਾਓ ਸੰਦੀਪ ਜੀ, ਸਭ ਤੋਂ ਛੋਟੀ ਬੱਚੀ ਕੋਲ ਜਾਓ। ਧੰਨ ਧੰਨ ਬਾਬਾ ਦੀਪ ਸਿੰਘ ਦਾ ਬਚਪਨ ਦਾ ਕੀ ਨਾਮ ਸੀ?
ਦੀਪਾ।
ਦੀਪਾ, ਬਿਲਕੁਲ ਸਹੀ ਨਾਮ ਹੈ, ਬਿਲਕੁਲ ਸਹੀ ਜਵਾਬ ਹੈ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਬੱਚੇ ਨੂੰ ਇਨਾਮ ਦਿੱਤਾ ਜਾ ਰਿਹਾ, ਬਹੁਤ ਸੋਹਣਾ ਜਵਾਬ। ਬਚਪਨ ਦਾ ਨਾਮ ਦੀਪਾ, ਤੇ ਧੰਨ ਧੰਨ ਬਾਬਾ ਦੀਪ ਸਿੰਘ ਨੇ ਜਦੋਂ ਅੰਮ੍ਰਿਤਪਾਨ ਕੀਤਾ ਫਿਰ ਕਲਗੀਧਰ ਪਾਤਸ਼ਾਹ ਜੀ ਨੇ ਨਾਮ ਦਿੱਤਾ ਦੀਪ ਸਿੰਘ। ਹੁਣ ਦੂਜਾ ਸਵਾਲ ਉਹ ਸਾਰਿਆਂ ਸਹੀ ਹੈ, ਭਾਵੇਂ ਬੱਚੇ ਭਾਵੇਂ ਵੱਡੇ, ਜਿਹੜਾ ਮਰਜ਼ੀ ਜਵਾਬ ਦੇ ਸਕਦਾ, ਕਿਉਂਕਿ ਬਿਲਕੁਲ ਛੋਟੇ ਬੱਚਿਆਂ ਦਾ ਸਵਾਲ ਵੀ ਨਹੀਂ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਇੱਕ ਮਿੰਟ ਬੇਟਾ, ਇਸ ਤਰ੍ਹਾਂ ਨਹੀਂ।
ਭਾਈ ਭਗਤੂ ਜੀ।
ਬਿਲਕੁਲ ਸਹੀ ਜਵਾਬ ਹੈ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਐਸੇ ਬਹਾਨੇ ਦੇਖੋ ਇਤਿਹਾਸ ਦਾ ਗਿਆਨ ਵੱਧ ਰਿਹਾ, ਇਤਿਹਾਸ ਦਾ ਗਿਆਨ ਵੱਧ ਰਿਹਾ। ਬਹੁਤ ਵਧੀਆ ਜਵਾਬ ਦਿੱਤਾ ਬੱਚੀ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਭਾਈ ਭਗਤੂ ਜੀ ਸੀ। ਹੁਣ ਅਗਲਾ ਸਵਾਲ ਹੈ ਜੀ, ਇਹ ਵੀ ਸਾਰਿਆਂ ਸਹੀ ਹੈ, ਜੋ ਮਰਜ਼ੀ ਜਵਾਬ ਦੇਵੇ। ਤੀਜਾ ਸਵਾਲ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਾਤਾ ਜੀ ਦਾ ਕੀ ਨਾਮ ਸੀ? ਉਹ ਸਾਰਿਆਂ ਨੇ ਹੱਥ ਖੜੇ ਕਰਦੇ। ਉਹ ਬੱਚੇ ਹੁਸ਼ਿਆਰ ਬੜੇ ਇੱਥੇ ਦੇ।
ਸਭ ਤੋਂ ਛੋਟੇ ਬੱਚੇ ਕੋਲ ਪੁੱਛ ਲਓ, ਸਭ ਤੋਂ ਛੋਟੇ ਬੱਚੇ ਕੋਲ। ਵੱਡਿਆਂ ਕੋਲ ਹੀ ਪੁੱਛਾਂਗੇ, ਕੋਈ ਗੱਲ ਨਹੀਂ, ਬੱਚਿਆਂ ਨੂੰ ਪਹਿਲ ਹੈਗੀ ਹੈ।
ਮਾਤਾ ਜਿਉਣੀ ਜੀ।
ਵੈਰੀ ਗੁੱਡ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇਹ ਬੱਚੇ ਨੇ ਇਨਾਮ ਦਿੱਤਾ ਜਾ ਰਿਹਾ ਹੈ ਮਾਤਾ ਜੀਵਣੀ ਜੀ। ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਤਿਕਾਰਯੋਗ ਮਾਤਾ ਜੀ ਦਾ ਨਾਮ। ਚੌਥਾ ਸਵਾਲ ਬਹੁਤ ਹੀ ਈਜ਼ੀ, ਜਿਹਨੂੰ ਕਹਿੰਦੇ ਆਸਾਨ ਵਿੱਚੋਂ ਆਸਾਨ ਸਵਾਲ ਹੈ, ਇਹ ਛੋਟੇ ਬੱਚਿਆਂ ਵਾਸਤੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਕਿਹੜਾ? ਛੋਟੇ ਬੱਚਿਆਂ ਵਾਸਤੇ। ਇੱਧਰ ਇੱਧਰ ਪੁੱਛੋ, ਇੱਧਰ ਇੱਧਰ ਸੰਦੀਪ ਜੀ, ਸੰਦੀਪ ਜੀ ਇੱਧਰ ਇੱਧਰ।
ਪਉਵਿੰਡ ਸਾਹਿਬ।
ਬਿਲਕੁਲ ਠੀਕ, ਬੋਲੇ ਸੋ ਨਿਹਾਲ। ਬੱਚੇ ਇੱਥੇ ਤਾਂ ਹੁਸ਼ਿਆਰ ਬੜੇ ਨੇ, ਸਭ ਦਾ ਨੰਬਰ ਆਏਗਾ। ਉਹ ਦੇਖੋ ਲੱਕੀ ਡਰਾਈਵ ਨਿਕਲਣਾ ਹੈ। ਇਹ ਨਾ ਸੋਨਾ ਸਾਨੂੰ ਛੋਟਾ ਪ੍ਰਾਈਜ਼ ਨਹੀਂ ਮਿਲਿਆ, ਕੀ ਪਤਾ ਵੱਡਾ ਨਿਕਲ ਜਾਵੇ ਤੁਹਾਡਾ। ਇੱਕ ਸਵਾਲ ਹੁਣ ਸਾਰਿਆਂ ਵਾਸਤੇ ਹੈਗਾ ਜੇ, ਹੁਣ ਵੱਡਿਆਂ ਕੋਲ ਪੁੱਛਾਂਗੇ, ਵੱਡਿਆਂ ਕੋਲ ਪੁੱਛਾਂਗੇ। ਧੰਨ ਧੰਨ ਮਾਤਾ ਜੀਵਣੀ ਜੀ ਦੇ ਧੰਨ ਧੰਨ ਭਾਈ ਭਗਤੂ ਜੀ ਦੇ ਆਨੰਦ ਕਾਰਜ ਤੋਂ ਕਿੰਨੇ ਸਾਲਾਂ ਮਗਰੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਪਾਵਨ ਆਗਮਨ ਹੋਇਆ? ਵੱਡਿਆਂ ਕੋਲ ਪੁੱਛ ਲਿਓ ਸੰਦੀਪ ਜੀ, ਉਧਰੋਂ ਉਧਰੋਂ ਦੇਖ ਲਓ, ਕਿੰਨੇ ਸਾਲਾਂ ਮਗਰੋਂ ਆਨੰਦ ਕਾਰਜ ਤੋਂ?
ਚੌਵੀ ਸਾਲ।
ਬਿਲਕੁਲ ਠੀਕ ਜਵਾਬ ਹੈ, ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਇਹ ਜਿਹੜਾ ਜਵਾਬ ਹੈ ਨਾ ਜਵਾਬ, ਇਹਦੇ ਵਿੱਚ ਬਹੁਤ ਵੱਡਾ ਲੈਸਨ ਮਿਲਦਾ ਸਾਨੂੰ, ਬਹੁਤ ਵੱਡਾ ਲੈਸਨ। ਇਹ ਲੈਸਨ ਵੀ ਲੈਣਾ ਆਪਾਂ, ਇਕੱਲਾ ਪ੍ਰਸ਼ਾਦ ਨਹੀਂ ਲੈਣਾ, ਲੈਸਨ ਵੀ ਲੈਣਾ। ਥੋੜ੍ਹਾ ਸ਼ਾਂਤੀ ਦਾ ਦਾਨ ਬਖਸ਼ੋ ਤੇ ਇਕਾਗਰਚਿਤ ਹੋ ਕੇ ਸੁਣੋ। ਇਹ ਜਿਹੜਾ ਮੈਂ ਸਵਾਲ ਕੀਤਾ ਨਾ, ਭਾਈ ਭਗਤੂ ਜੀ ਤੇ ਬੀਬੀ ਜਿਉਣੀ ਜੀ, ਉਹਨਾਂ ਦੇ ਆਨੰਦ ਕਾਰਜ ਤੋਂ ਕਿੰਨੇ ਸਾਲਾਂ ਮਗਰੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਪਾਵਨ ਆਗਮਨ ਹੋਇਆ? ਜਵਾਬ ਮਿਲਿਆ ਜੀ ਚੌਵੀ ਸਾਲ। ਠੀਕ ਹੈ। ਹੁਣ ਦੇਖੋ ਜਿਹੜੇ ਚੌਵੀ ਸਾਲ ਨੇ ਨਾ, ਹੁਣ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਣੇ ਮਾਤਾ ਪਿਤਾ ਦੇ ਇਕਲੌਤੀ ਸੰਤਾਨ ਸੀ, ਯਾਨੀ ਇਕੱਲੇ ਇਕੱਲੇ ਪੁੱਤਰ, ਨਾ ਕੋਈ ਇਹਨਾਂ ਦਾ ਭਰਾ ਤੇ ਨਾ ਕੋਈ ਭੈਣ, ਕੱਲੀ ਕੱਲੀ ਸੰਤਾਨ। ਤੇ ਚੌਵੀ ਸਾਲ ਦੇਖੋ ਜਿਹੜਾ ਸਮਾਂ ਹੈ ਨਾ, ਬਹੁਤ ਵੱਡਾ ਸਮਾਂ ਹੁੰਦਾ। ਤੇ ਚੌਵੀ ਸਾਲ ਜਿਹੜਾ ਸਮਾਂ ਜਿਹੜਾ ਸੀ, ਇਹ ਭਾਈ ਭਗਤੂ ਜੀ ਤੇ ਬੀਬੀ ਜਿਉਣੀ ਜੀ ਨੇ ਬੜੇ ਸਿਦਕ ਦੇ ਨਾਲ ਗੁਜ਼ਾਰਿਆ, ਬੜੇ ਸਿਦਕ ਨਾਲ। ਇੱਕੋ ਰੋਜ਼ ਅਰਦਾਸ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਕਰਦੇ ਸੀ। ਕੀ ਅਰਦਾਸ ਕਰਦੇ ਸੀ? ਤੁਮਹਿ ਛਾਡ ਕੋਈ ਅਵਰ ਨਾ ਧਿਆਊਂ, ਜੋ ਵਰ ਚਾਹੋ ਸੋ ਤੁਮ ਤੇ ਪਾਊਂ। ਔਰ ਜੇ ਸਬਰ ਕੀਤਾ, ਜੇ ਸੰਤੋਖ ਕੀਤਾ, ਜੇ ਵਿਸਾਹ ਕੀਤਾ, ਜੇ ਭਰੋਸਾ ਕੀਤਾ, ਤੇ ਕਿਤਨੀ ਵੱਡੀ ਦਾਤ ਕਲਗੀਧਰ ਪਾਤਸ਼ਾਹ ਜੀ ਨੇ ਝੋਲੀ 'ਚ ਪਾਈ ਹੈ। ਪੁੱਤਰ ਮੰਗਦੇ ਸੀ, ਐਸਾ ਸਪੁੱਤਰ ਦਿੱਤਾ ਹੈ ਜਿਸ ਨੂੰ ਦੁਨੀਆ ਅੱਜ ਵੀ ਪੂਜਦੀ ਹੈ ਤੇ ਰਹਿੰਦੇ ਖੰਡ ਬ੍ਰਹਮੰਡ ਬ੍ਰਹਮੰਡ ਤੱਕ ਦੁਨੀਆ ਇਹਨਾਂ ਨੂੰ ਪੂਜੇਗੀ।
ਇਹਨੂੰ ਕਹਿੰਦੇ ਸਬਰ ਦਾ ਫਲ ਮਿੱਠਾ। ਆਪਣੇ ਵੀ ਝਾਤੀ ਮਾਰੀਏ, ਸਿੱਖਣ ਆਇਆ ਨਾ ਇੱਥੇ, ਬਾਬਾ ਜੀ ਦਾ ਮਨਾਉਣਾ ਆਇਆ ਦਿਹਾੜਾ, ਇਤਿਹਾਸ ਵਿੱਚ ਸਿੱਖਣਾ ਹੈ। ਆਪਣੇ ਝਾਤੇ ਮਾਰੀਏ, ਚਾਰ ਪੰਜ ਸਾਲ ਹੋ ਜਾਣ ਜੇ ਵਿਆਹ ਨੂੰ ਬੱਚਾ ਨਾ ਹੋਵੇ ਨਾ, ਫਿਰ ਦਰਦ ਕੋਈ ਰਹਿੰਦਾ ਹੀ ਨਹੀਂ ਜਿਹਨੂੰ ਅਸੀਂ ਛੱਡ ਦਈਏ, ਕੋਈ ਦਰ ਨਹੀਂ। ਕੋਈ ਟੂਣੇ ਵਾਲਾ, ਕੋਈ ਤਵੀਤ ਵਾਲਾ, ਕੋਈ ਮੜੀ ਵਾਲਾ, ਕੋਈ ਮਸਾਨ ਵਾਲਾ, ਕੋਈ ਧਾਗੇ ਵਾਲਾ, ਕੋਈ ਜਨੇਊ ਵਾਲਾ, ਜਿਹੜਾ ਜਿ- ਜਿੱਥੇ ਕਹਿੰਦਾ ਬੰਦਾ ਕਹਿੰਦਾ ਚੱਲ ਕੋਈ ਗੱਲ ਨਹੀਂ, ਜਿਹਨੇ ਲਾਇਆ ਗੱਲੀ ਮੈਂ ਉਹਦੇ ਨਾਲ ਚੱਲੀ, ਹਾਲਤ ਹੋ ਜਾਂਦੀ ਹੈ। ਉਹ ਕਹਿੰਦਾ ਬਾਬਾ ਜੀ ਉੱਥੇ ਬੈਠੇ ਉਹ ਸੇਬ ਝੋਲੀ ਪਾਉਂਦੇ ਨੇ ਬੱਚਾ ਹੋ ਜਾਂਦਾ, ਕਹਿੰਦਾ ਚਲੋ ਮੈਂ ਸੇਬ ਪਵਾ ਲੈਣੀ ਹੈ। ਉਹ ਕਹਿੰਦੇ ਉਹ ਬਾਬਾ ਜੀ ਹੈਗਾ ਨਾਕ 'ਚ ਝੋਲੀ ਪਾਉਂਦੇ ਨੇ ਬੱਚਾ ਹੋ ਜਾਂਦਾ, ਕਹਿੰਦੇ ਚਲੋ ਮੈਂ ਨਾਕ ਪਵਾ ਲੈਣੀ ਹੈ। ਕੋਈ ਕਹਿੰਦੇ ਉਹ ਪੀਰਾਂ ਦੀ ਕਬਰ ਹੈਗੀ, ਉੱਥੇ ਜਾ ਕੇ ਚੱਦਰ ਚੜਾਓ ਤੇ ਬੱਚਾ ਹੋ ਜਾਏਗਾ, ਉੱਥੇ ਤੁਰ ਪੈਂਦੇ ਆ। ਇੰਨਾ ਕੱਚਾ ਸਿਦਕ ਹੈ ਔਰ ਇਹਨੇ ਕੱਚੇ ਸਿਦਕ ਕਰਕੇ ਹੀ ਸਾਨੂੰ ਫਿਰ ਪ੍ਰਾਪਤੀਆਂ ਨਹੀਂ ਹੁੰਦੀਆਂ, ਪ੍ਰਾਪਤੀਆਂ ਨਹੀਂ ਹੁੰਦੀਆਂ। ਬੱਚੇ ਤੇ ਹੋ ਜਾਂਦੇ ਨੇ, ਪਰ ਅਸੀਂ ਕਹਿੰਦੇ ਨਾ ਹੋਣਹਾਰ ਬੱਚੇ ਹੋਣ ਜਿਹੜੇ ਸਾਡੇ ਨਾਮ ਰੋਸ਼ਨ ਕਰਨ। ਜੇ ਹੋਣਹਾਰ ਬੱਚੇ ਮੰਗਣੇ ਆ ਨਾ ਗੁਰੂ ਸਾਹਿਬ ਕੋਲੋਂ, ਹੋਣਹਾਰ ਬੱਚੇ ਮੰਗਣੇ ਆ ਜਿਹੜਾ ਸਾਡਾ ਨਾਮ ਰੋਸ਼ਨ ਕਰਨ, ਇਹੋ ਜਿਹੇ ਬੱਚੇ ਮੰਗਣੇ ਆ, ਤੇ ਫਿਰ ਵਿਸਾਹ ਦਾ ਪੱਲਾ ਨਹੀਂ ਛੱਡਣਾ, ਭਰੋਸੇ ਦਾ ਪੱਲਾ ਨਹੀਂ ਛੱਡਣਾ। ਦੇਖੋ ਮੇਰਾ ਤਾਂ ਸਕੂਲ ਹੈ, ਮੇਰੀ ਲਾਈਨ ਐਜੂਕੇਸ਼ਨ ਦੀ, ਜਿੰਨੀ ਵੱਡੀ ਡਿਗਰੀ ਅਸੀਂ ਲੈਣੀ ਹੋਵੇ ਨਾ, ਉਨੀ ਵੱਡੀ ਘਾਲਣਾ ਕਰਨੀ ਪੈਂਦੀ ਹੈ। ਹੁਣ ਮੈਟ੍ਰਿਕ ਦੀ ਪੜ੍ਹਾਈ ਹੈ, ਕਿੰਨੀ ਕੁ ਮਿਹਨਤ ਹੈ? ਕੋਈ ਖਾਸ ਮਿਹਨਤ ਨਹੀਂ ਹੈ, ਹਰ ਕੋਈ ਕਰ ਲੈਂਦਾ ਬੱਚਾ। ਆਈਓ ਹਾਈ ਸਕੂਲ ਟੈਂਥ ਕਰਨੀ ਹੋਵੇ ਥੋੜ੍ਹੀ ਮਿਹਨਤ ਜ਼ਿਆਦਾ ਹੈ, ਪਲੱਸ ਟੂ ਕਰਨੀ ਉਸ ਤੋਂ ਜ਼ਿਆਦਾ ਮਿਹਨਤ ਹੈ, ਗ੍ਰੈਜੂਏਸ਼ਨ ਕਰਨੀ ਉਸ ਤੋਂ ਜ਼ਿਆਦਾ ਮਿਹਨਤ ਹੈ, ਪੋਸਟ ਗ੍ਰੈਜੂਏਸ਼ਨ ਕਰਨੀ ਉਸ ਤੋਂ ਜ਼ਿਆਦਾ ਮਿਹਨਤ ਹੈ, ਤੇ ਉਸ ਤੋਂ ਇਲਾ ਉਸ ਤੋਂ ਉੱਪਰ ਜਾ ਕੇ ਜੇ ਅਸੀਂ ਕਹਿੰਦੇ ਹਾਂ ਪੀ ਐਚ ਡੀ ਕਰ ਲਈ ਹੈ, ਹੋਰ ਜ਼ਿਆਦਾ ਮਿਹਨਤ ਹੈ। ਭਾਵ ਕਿ ਜਿੰਨੀ ਵੱਡੀ ਡਿਗਰੀ ਅਸੀਂ ਲੈਣੀ ਹੈ ਨਾ, ਉਤਨੀ ਵੱਡੀ ਸਾਨੂੰ ਮਿਹਨਤ ਕਰਨੀ ਪੈਂਦੀ ਹੈ। ਤੇ ਜੇ ਦਾਤ ਦੇਣ ਲੱਗਿਆ, ਹੁਣ ਧਿਆਨ ਇਕਾਗਰ ਕਰਿਓ, ਜੇ ਦਾਤ ਦੇਣ ਲੱਗਿਆ ਗੁਰੂ ਸਾਹਿਬ ਤੁਹਾਨੂੰ ਉਡੀਕ ਕਰਵਾ ਰਹੇ ਨਾ, ਸਮਾਂ ਹੋ ਗਿਆ ਨਹੀਂ ਦਾਤ ਮਿਲੀ, ਸਮਝ ਲੈਣਾ ਗੁਰੂ ਸਾਹਿਬ ਕਹਿੰਦੇ ਨੇ ਬੰਦਗੀ ਹੋਰ ਕਰ ਲੈ, ਤੈਨੂੰ ਬਹੁਤ ਵੱਡੀ ਦਾਤ ਦੇਣੀ ਹੈ, ਜੈਕਾਰਾ ਛੱਡ ਦੇਣਾ।
ਬੋਲੇ ਸੋ ਨਿਹਾਲ।
ਜੇ ਘਾਲਣਾ ਕਰਦੇ ਹੋ ਪ੍ਰਾਪਤੀ ਨਹੀਂ ਹੁੰਦੀ ਨਾ, ਤੇ ਸਿਦਕ ਦਾ ਪੱਲਾ ਨਹੀਂ ਛੱਡਣਾ। ਇਹ ਸੋਚਣਾ ਵੀ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਘਾਲਣਾ ਹੋਰ ਘਾਲ ਲੈ, ਤੈਨੂੰ ਬਹੁਤ ਅਨੋਖੀ ਦਾਤ ਦੇਣੀ ਹੈ, ਤੈਨੂੰ ਪੁੱਤਰ ਨਹੀਂ ਦੇਣਾ, ਤੈਨੂੰ ਸੁਪੁੱਤਰ ਦੇਣਾ, ਤੈਨੂੰ ਕੱਚਾ ਧਨ ਨਹੀਂ ਦੇਣਾ, ਤੈਨੂੰ ਸੱਚਾ ਧਨ ਦੇਣਾ। ਠੀਕ ਹੈ, ਸਿਦਕ ਦਾ ਪੱਲਾ ਨਹੀਂ ਛੱਡਣਾ, ਵਿਸਾਹ ਦਾ ਪੱਲਾ ਨਹੀਂ ਛੱਡਣਾ, ਕਿਸੇ ਕੋਲ ਨਹੀਂ ਜਾਣਾ। ਇੱਕੋ ਗੱਲ ਕਹਿਣੀ ਹੈ ਗੁਰੂ ਨਾਨਕ ਨੂੰ, ਹਾਜ਼ਰਾ ਹਜੂਰ ਜਾਰਾ ਹਜੂਰ ਸਮਝ ਕੇ, ਤੁਮੇ ਛਾੜ ਕੋਈ ਅਵਰ ਨਾ ਧਿਆਓ, ਜੋ ਵਰ ਚਾਹੋ ਸੋ ਤੁਮ ਤੇ ਪਾਉ। ਇਹਨਾਂ ਕੀਰਤਨ ਦਰਬਾਰਾਂ ਦਾ ਮਕਸਦ ਹੈ ਨਾ ਉਹ ਵਿਸਾਹ ਭਰੋਸਾ ਪੱਕਾ ਕਰਨਾ, ਵਿਸਾਹ ਤੇ ਭਰੋਸਾ ਪੱਕਾ ਕਰਨਾ, ਇਹ ਮਕਸਦ ਹੈ। ਚਲੋ ਅਗਲੇ ਸਵਾਲ ਵੱਲ ਦਾਸ ਆਵੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਅੰਮ੍ਰਿਤਪਾਨ ਕਿਸ ਨੇ ਕਰਵਾਇਆ? ਕਿਸ ਨੇ ਕਰਵਾਇਆ ਜੀ ਅੰਮ੍ਰਿਤਪਾਨ? ਇਹ ਪਿੱਛੇ ਬੱਚੇ ਕੋ ਉਧਰ ਪੁੱਛੋ, ਗੁੱਡੀ ਕੋਲੋਂ, ਉਹ ਗੁੱਡੀ ਕੋਲੋਂ ਪੁੱਛੋ, ਇਹ ਇਧਰ ਪਿੱਛੇ ਗੁੱਡੀ ਬੈਠੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ, ਬੇਟੇ ਇੱਕ ਹੋ ਗਿਆ ਨਾ ਨਾਮ, ਬਿਲਕੁਲ ਠੀਕ ਨਾਮ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ।
ਬੋਲੇ ਸੋ ਨਿਹਾਲ।
ਇੱਥੇ ਦੇ ਬੱਚੇ ਹੁਸ਼ਿਆਰ ਬੜੇ, ਮੈਂ ਦੇਖਿਆ ਸਾਰੇ ਹੱਥ ਖੜੇ ਕਰ ਦਿੰਦੇ ਸਾਰਾ ਹੀ। ਉਹ ਦੇਖੋ, ਬਹੁਤ ਹੁਸ਼ਿਆਰ ਬੱਚੇ। ਐਨੇ ਹੁਸ਼ਿਆਰ ਦੇ ਮੇਰੇ ਸਕੂਲ ਦੇ ਬੱਚੇ ਵੀ ਨਹੀਂ ਹੈਗੇ ਜਿੰਨੇ ਤੁਸੀਂ ਹੁਸ਼ਿਆਰ ਹੋ। ਹੁਣ ਇੱਕ ਸਵਾਲ ਦਾ ਜਵਾਬ ਤਾਂ ਤੁਸੀਂ ਦਿੱਤਾ ਨਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਅੰਮ੍ਰਿਤਪਾਨ ਕਿਸ ਨੇ ਕਰਵਾਇਆ। ਦੂਜਾ ਸਵਾਲ ਇਹਦੇ ਨਾਲ ਜੁੜਦਾ ਹੋਇਆ ਸਵਾਲ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਜਿਹੜਾ ਅੰਮ੍ਰਿਤਪਾਨ ਕਲਗੀਧਰ ਪਾਤਸ਼ਾਹ ਨੇ ਕਰਵਾਇਆ, ਉਹ ਕਿਸ ਸਥਾਨ ਤੇ ਕਰਵਾਇਆ? ਇਹ ਪੁੱਛ ਲਓ ਅੱਗੇ ਅੱਗੇ ਜੰਗੀ ਖੜਾ।
ਅਨੰਦਪੁਰ ਸਾਹਿਬ।
ਸ਼੍ਰੀ ਅਨੰਦਪੁਰ ਸਾਹਿਬ। ਬੋਲੇ ਸੋ ਨਿਹਾਲ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅੰਮ੍ਰਿਤਪਾਨ ਕੀਤਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਤੇ ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤਪਾਨ ਕਰਵਾਇਆ। ਹੁਣ ਅਗਲਾ ਸਵਾਲ ਹੈ ਜੀ, ਮਾਤਾ ਜੀਵਣੀ ਜੀ ਅਤੇ ਭਗਤੂ ਜੀ ਨੇ ਅੰਮ੍ਰਿਤਪਾਨ ਕਿੱਥੇ ਕੀਤਾ? ਸਭ ਦੀ ਵਾਰੀ ਆ ਜਾਣੀ, ਸਭ ਦੀ ਵਾਰੀ ਆ ਜਾਣੀ, ਇਨਾਮ ਬੜੇ ਪਏ ਸਾਡੇ ਕੋਲ।
ਅਨੰਦਪੁਰ ਸਾਹਿਬ।
ਬਿਲਕੁਲ ਸਹੀ ਜਵਾਬ ਹੈ, ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ। ਇਹ ਬੱਚੇ, ਬੇਟੇ ਗੱਲ ਸੁਣ, ਅਨੰਦਪੁਰ ਨਹੀਂ, ਸ਼੍ਰੀ ਅਨੰਦਪੁਰ ਸਾਹਿਬ। ਅਗਲਾ ਸਵਾਲ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਤਿਕਾਰਯੋਗ ਪਿਤਾ ਜੀ ਭਗਤੂ ਜੀ, ਜਿਨ੍ਹਾਂ ਨੇ ਅੰਮ੍ਰਿਤਪਾਨ ਕੀਤਾ ਤੇ ਅੰਮ੍ਰਿਤਪਾਨ ਤੋਂ ਬਾਅਦ ਉਹਨਾਂ ਦਾ ਨਾਮ, ਅੰਮ੍ਰਿਤਪਾਨ ਤੋਂ ਬਾਅਦ ਉਹਨਾਂ ਦਾ ਨਾਮ ਸੰਦੀਪ ਜੀ ਪੁੱਛੋ। ਕਹੀ ਜਾਂਦੇ।
ਭਾਈ ਭਗਤੂ ਜੀ।
ਨਹੀਂ ਨਹੀਂ ਨਹੀਂ, ਅੰਮ੍ਰਿਤਪਾਨ ਤੋਂ ਬਾਅਦ ਕੀ ਨਾਮ ਹੋਇਆ?
ਭਾਈ ਭਗਤ ਜੀ।
ਨਹੀਂ, ਗਲਤ ਜਵਾਬ ਹੈ, ਗਲਤ ਹੈ।
ਭਾਈ ਭਗਤ ਸਿੰਘ ਜੀ।
ਭਾਈ ਭਗਤ ਸਿੰਘ ਜੀ, ਬਿਲਕੁਲ ਸਹੀ ਜਵਾਬ ਹੈ ਜੀ। ਭਾਈ ਭਗਤੂ ਜੀ ਨੇ ਅੰਮ੍ਰਿਤਪਾਨ ਕੀਤਾ ਤੇ ਨਾਮ ਪਿਆ ਜੀ ਭਗਤ ਸਿੰਘ। ਬਿਲਕੁਲ ਸਹੀ ਜਵਾਬ ਦਿੱਤਾ। ਅਗਲਾ ਸਵਾਲ, ਭਾਈ ਭਗਤੂ ਜੀ ਨੇ ਅੰਮ੍ਰਿਤਪਾਨ ਕੀਤਾ, ਨਾਮ ਪਿਆ ਜੀ ਭਗਤ ਸਿੰਘ। ਹੁਣ ਅਗਲਾ ਸਵਾਲ ਨਾਲ ਜੁੜਦਾ ਹੋਇਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਤਿਕਾਰਯੋਗ ਮਾਤਾ ਜੀ, ਉਹਨਾਂ ਨੇ ਅੰਮ੍ਰਿਤਪਾਨ ਕੀਤਾ, ਜੀਵਣੀ ਜੀ ਨੇ। ਅੰਮ੍ਰਿਤਪਾਨ ਤੋਂ ਬਾਅਦ ਉਹਨਾਂ ਦਾ ਨਾਮ ਕੀ ਪਿਆ?
ਮਾਤਾ ਜੀਵਨ ਕੌਰ ਜੀ।
ਮਾਤਾ ਜੀਵਨ ਕੌਰ ਜੀ, ਬਿਲਕੁਲ ਸਹੀ ਜਵਾਬ ਹੈ। ਬੋਲੇ ਸੋ ਨਿਹਾਲ। ਅਗਲਾ ਸਵਾਲ ਸਾਧ ਸੰਗਤ ਜੀ, ਟਿਕਾ ਬਣਾ ਕੇ ਰੱਖੋ, ਟਿਕਾ ਬਣਾ ਕੇ। ਬੜਾ ਸੌਖਾ ਸਵਾਲ ਜੇ, ਬੜਾ ਸੌਖਾ ਸਵਾਲ, ਇਧਰੋਂ ਪੁੱਛ ਲੈ ਭਾਵੇਂ। ਕਿਸ ਸਥਾਨ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਤੋਂ ਵੱਖ ਹੋਇਆ?
ਟਾਹਲਾ ਸਾਹਿਬ।
ਗੁਰਦੁਆਰਾ ਟਾਹਲਾ ਸਾਹਿਬ, ਪੂਰਾ ਨਾਮ ਲਿਆ ਕਰੋ, ਅਨੰਦ ਸਾਹਿਬ ਵੀ ਨਹੀਂ, ਸ਼੍ਰੀ ਅਨੰਦਪੁਰ ਸਾਹਿਬ ਇਸ ਤਰ੍ਹਾਂ ਬੋਲਿਆ ਕਰੋ। ਗੁਰਦੁਆਰਾ ਟਾਹਲਾ ਸਾਹਿਬ ਜਿੱਥੇ ਸ਼ੋਭਾਇਮਾਨ ਹੈ, ਉੱਥੇ ਬਾਬਾ ਜੀ ਦਾ ਸੀਸ ਧੜ ਤੋਂ ਵੱਖ ਹੋਇਆ। ਇਹ ਬੱਚੇ ਨੂੰ ਨਾਮ ਦਿਓ। ਬੋਲੇ ਸੋ ਨਿਹਾਲ।
ਹੁਣ ਇੱਕ ਸਵਾਲ ਹੈ, ਵੱਡੇ ਛੋਟਿਆਂ ਦਾ ਮਿਕਸ ਹੀ ਹੈ, ਭਾਵੇਂ ਕੋਈ ਵੱਡਾ ਦੇਵੇ, ਭਾਵੇਂ ਕੋਈ ਛੋਟਾ ਦੇਵੇ। ਜਿਹੜਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਹੈ ਚਾਟੀਵਿੰਡ ਗੇਟ ਤੇ, ਉਸ ਗੁਰਦੁਆਰਾ ਸਾਹਿਬ ਦਾ ਬਾਬਾ ਦੀਪ ਸਿੰਘ ਦੇ ਨਾਲ ਕਿਹੜਾ ਇਤਿਹਾਸ ਜੁੜਿਆ? ਵੱਡਿਆਂ ਕੋਲ ਪੁੱਛਿਓ ਸੰਦੀਪ ਜੀ, ਵੱਡਿਆਂ ਕੋਲੋਂ।
ਉੱਥੇ ਬਾਬਾ ਦੀਪ ਸਿੰਘ ਜੀ ਦਾ ਸੰਸਕਾਰ ਹੋਇਆ ਸੀ।
ਠੀਕ ਹੈ, ਬਿਲਕੁਲ। ਕੱਲਾ ਬਾਬਾ ਦੀਪ ਸਿੰਘ ਦਾ ਨਹੀਂ, ਹੋਰ ਵੀ ਜਿਹੜੇ ਸਿੰਘ ਸ਼ਹੀਦ ਹੋਏ ਨੇ ਬਾਬਾ ਦੀਪ ਸਿੰਘ ਦੇ ਨਾਲ, ਸਭ ਦੇ ਪਾਵਨ ਸ਼ਰੀਰਾਂ ਦਾ ਸੰਸਕਾਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਹੋਇਆ।
ਸਾਰੇ ਬੱਚਿਆਂ ਨੂੰ ਬੇਨਤੀ ਹੈ।
ਬਹੁਤ ਵਧੀਆ ਜਵਾਬ ਬੱਚੇ ਦਿੰਦੇ ਨੇ, ਬਹੁਤ ਵਧੀਆ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇੱਕ ਹੋਰ ਸਵਾਲ ਅਗਲਾ ਸਾਰਿਆਂ ਵਾਸਤੇ ਕਾਮਨ ਹੈ, ਵੱਡਿਆਂ ਵਾਸਤੇ, ਛੋਟਿਆਂ ਵਾਸਤੇ। ਵੱਡਿਆਂ ਕੋਲ ਪੁੱਛਿਓ ਸੰਦੀਪ ਜੀ, ਵੱਡਿਆਂ ਕੋਲ ਪੁੱਛਿਓ। ਬਾਬਾ ਦੀਪ ਸਿੰਘ ਜੀ ਨੇ ਕਿਸ ਸਥਾਨ ਤੇ ਆਪਣਾ ਸੀਸ ਭੇਟ ਕੀਤਾ? ਕਿਸ ਸਥਾਨ ਤੇ ਆਪਣਾ ਸੀਸ ਭੇਟ ਕੀਤਾ, ਇਹ ਜਵਾਬ ਦਿਓ ਬੇਟੇ।
ਸ਼੍ਰੀ ਦਰਬਾਰ ਸਾਹਿਬ।
ਪੁੱਛ ਲੈਣੇ ਕੋਲ।
ਸ਼੍ਰੀ ਦਰਬਾਰ ਸਾਹਿਬ।
ਬਿਲਕੁਲ ਸਹੀ ਜਵਾਬ ਹੈ ਜੀ। ਪਰਕਰਮਾ ਸ਼੍ਰੀ ਦਰਬਾਰ ਸਾਹਿਬ, ਜਿੱਥੇ ਸ਼ਹੀਦ ਬੁੰਗਾ ਵੀ ਬਣਿਆ ਹੋਇਆ ਹੈ, ਉਸ ਸਥਾਨ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਭੇਟ ਕੀਤਾ ਹੈ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ। ਅਗਲਾ ਸਵਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ, ਵੱਡਿਆਂ ਸੇ ਸਵਾਲ ਹੈ, ਉਧਰ ਮਾਈਕ ਲੈ ਕੇ ਜਾਓ ਸੰਦੀਪ ਜੀ, ਵੱਡਿਆਂ ਸੇ। ਧੰਨ ਧੰਨ ਬਾਬਾ ਦੀਪ ਸਿੰਘ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਿੰਨੇ ਸਰੂਪ ਲਿਖੇ ਨੇ? ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਿੰਨੇ ਸਰੂਪ ਲਿਖੇ ਨੇ?
ਪੰਜ, ਚਾਰ ਮੁਖੀ ਤੇ ਇੱਕ ਅਰਬੀ ਵਿੱਚ।
ਬਿਲਕੁਲ ਸਹੀ ਜਵਾਬ ਹੈ। ਬੋਲੇ ਸੋ ਨਿਹਾਲ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸਰੂਪ ਲਿਖੇ ਨੇ, ਚਾਰ ਗੁਰਮੁਖੀ ਚ ਤੇ ਇੱਕ ਅਰਬੀ ਬੋਲੀ ਵਿੱਚ ਲਿਖਿਆ ਉਹਨਾਂ ਨੇ, ਅਰਬੀ ਲੈਂਗੁਏਜ ਵਿੱਚ। ਬਹੁਤ ਸਹੀ ਜਵਾਬ।
ਤੇ
ਹੁਣ ਵੱਡਿਆਂ ਦਾ ਸਵਾਲ ਜੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਕਿਸ ਨੇ ਦਿੱਤਾ? ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਕਿਸ ਨੇ ਦਿੱਤਾ? ਸੰਦੀਪ ਜੀ, ਇੱਧਰ ਧਿਆਨ ਦਿਓ।
ਬਾਬਾ ਬੰਦਾ ਸਿੰਘ ਬਹਾਦਰ।
ਬਿਲਕੁਲ ਸਹੀ ਜਵਾਬ ਹੈ। ਬੋਲੇ ਸੋ ਨਿਹਾਲ। ਬਾਬਾ ਬੰਦਾ ਸਿੰਘ ਬਹਾਦਰ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਬਖਸ਼ਿਆ। ਦਮਦਮੀ ਟਕਸਾਲ ਦੇ ਤੇਰ੍ਹਵੀਂ ਤੇਰ੍ਹਵੇਂ ਮੁਖੀ ਦਾ ਨਾਮ ਦੱਸੋ। ਤੇਰ੍ਹਵੇਂ ਮੁਖੀ ਦਾ, ਤੇਰ੍ਹਵੇਂ ਮੁਖੀ ਦਾ ਨਾਮ ਦਮਦਮੀ ਟਕਸਾਲ ਦੇ, ਉਹ ਨਾਮ ਬੜੇ ਸਤਿਕਾਰ ਦੇ ਨਾਲ ਲੈਣਾ, ਬੜੇ ਸਤਿਕਾਰ ਦੇ ਨਾਲ। ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਦਾ ਕੀ ਨਾਮ?
ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ।
ਬਹੁਤ ਵਧੀਆ, ਬਹੁਤ ਵਧੀਆ। ਬੋਲੇ ਸੋ ਨਿਹਾਲ।
ਮਰਦੇ ਮੁਜਾਹਿਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ। ਹੁਣ ਇਹਦੇ ਨਾਲ ਹੀ ਜੁੜਿਆ ਸਵਾਲ ਇੱਕ ਹੋਰ ਹੈ, ਖੁਲਵਾਇਓ ਉਹਦੇ ਕੋਲ, ਫਿੰਗਰ ਲਾਓਗੇ। ਇੱਕ ਸਵਾਲ ਹੋਰ ਹੈ ਐਸੇ ਨਾਲ ਜੁੜਿਆ। ਤੇਰ੍ਹਵੇਂ ਮੁਖੀ ਦਾ ਨਾਮ ਆਪ ਜੀ ਨੇ ਦੱਸਿਆ, ਹੁਣ ਸਵਾਲ ਹੈ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਦਾ ਕੀ ਨਾਮ ਹੈ? ਪਹਿਲੇ ਮੁਖੀ ਦਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਬਿਲਕੁਲ ਸਹੀ ਜਵਾਬ ਹੈ। ਪਹਿਲੇ ਮੁਖੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਤੇਰ੍ਹਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਬੋਲੇ ਸੋ ਨਿਹਾਲ। ਅਗਲਾ ਸਵਾਲ ਬੜਾ ਸੌਖਾ ਸਵਾਲ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਰੋਜ਼ ਸ਼੍ਰੀ ਜਪਜੀ ਸਾਹਿਬ ਦੇ ਕਿੰਨੇ ਪਾਠ ਕਰਦੇ ਸੀ? ਇੱਧਰ ਪੁੱਛਿਆ, ਇੱਧਰ। ਰੋਜ਼ ਸ਼੍ਰੀ ਜਪਜੀ ਸਾਹਿਬ ਦੇ ਕਿੰਨੇ ਪਾਠ ਗਏ?
ਇੱਕ ਸੌ ਗਿਆਰਾਂ, ਇੱਕ ਸੌ ਗਿਆਰਾਂ।
ਇੱਕ ਸੌ ਇੱਕ। ਤੁਸੀਂ ਦਸ ਹੋਰ ਵਧਾ ਦਿੱਤੇ ਨੇ। ਹੋਰ ਪੁੱਛੋ ਕਿਸੇ ਕੋਲੋਂ।
ਇੱਕ ਸੌ ਇੱਕ।
ਇੱਕ ਸੌ ਇੱਕ ਬਿਲਕੁਲ ਸਹੀ ਜਵਾਬ ਹੈ। ਬੋਲੇ ਸੋ ਨਿਹਾਲ। ਧੰਨ ਧੰਨ ਬਾਬਾ ਦੀਪ ਸਿੰਘ, ਦੇਖੋ ਉਹਨਾਂ ਦਾ ਦਿਹਾੜਾ ਮਨਾ ਰਹੇ ਆ, ਕੁਝ ਗੁਣ ਗਿਆਨ ਲੈ ਕੇ ਜਾਣਾ। ਜਵਾਬ ਤੁਸੀਂ ਸੁਣਿਆ, ਮਾਤਾ ਜੀ ਨੇ ਦਸ ਪਾਠ ਹੋਰ ਵਧਾ ਦਿੱਤੇ ਨੇ, ਚੰਗੀ ਗੱਲ ਹੈ। ਇਤਿਹਾਸ ਲਿਖਦਾ ਇੱਕ ਸੌ ਇੱਕ ਪਾਠ ਸ਼੍ਰੀ ਜਪਜੀ ਸਾਹਿਬ ਦੇ ਰੋਜ਼ ਕਰਦੇ ਸੀ, ਤੇ ਅਸੀਂ ਕਿੰਨੇ ਕਰਨੇ ਆ? ਇੱਕ ਮਿੰਟ ਜਵਾਬ ਦੇ ਦੇਣਾ ਤੁਸੀਂ, ਅਸੀਂ ਕਿੰਨੇ ਕਰਨੇ ਆ ਜੀ? ਇੱਕੋ ਕਰਕੇ ਥੱਕ ਜਾਂਦੇ ਆ। ਨੇਮ ਵਧਾਉਣਾ ਸਾਧ ਸੰਗਤ ਜੀ, ਨੇਮ ਵਧਾਇਓ। ਅਗਲਾ ਸਵਾਲ ਸੰਗਤ ਜੀ, ਬਾਬਾ ਦੀਪ ਸਿੰਘ ਨੇ ਕਿਸ ਸਿੱਖ ਜਰਨੈਲ ਦੇ ਨਾਲ ਰਲ ਕੇ ਚੱਪੜ ਚਿੜੀ ਦੀ ਜੰਗ ਲੜੀ ਹੈ? ਕਿਸ ਸਿੱਖ ਜਰਨੈਲ ਦੇ ਨਾਲ ਰਲ ਕੇ ਧੰਨ ਧੰਨ ਬਾਬਾ ਦੀਪ ਸਿੰਘ ਨੇ ਚੱਪੜ ਚਿੜੀ ਦੀ ਜੰਗ ਲੜੀ? ਉਧਰ ਪੁੱਛੋ ਜੀ।
ਬਾਬਾ ਬੰਦਾ ਸਿੰਘ ਬਹਾਦਰ ਨੇ।
ਬਾਬਾ ਬੰਦਾ ਸਿੰਘ ਬਹਾਦਰ ਬਿਲਕੁਲ ਸਹੀ ਜਵਾਬ ਹੈ। ਸਾਡੀ ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ, ਬਹੁਤ ਵਧੀਆ ਰਾਜ ਉਹਨਾਂ ਨੇ ਕੀਤਾ। ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਅਗਲਾ ਸਵਾਲ, ਸ਼ਹੀਦੀ ਵੇਲੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਉਮਰ ਕਿੰਨੀ ਸੀ? ਸ਼ਹੀਦੀ ਵੇਲੇ ਧੰਨ ਧੰਨ ਬਾਬਾ ਦੀਪ ਸਿੰਘ ਦੀ ਉਮਰ ਕਿੰਨੀ ਸੀ?
ਪਚੱਤਰ ਸਾਲ।
ਬਿਲਕੁਲ ਸਹੀ ਜਵਾਬ ਹੈ। ਬੋਲੇ ਸੋ ਨਿਹਾਲ। ਐਸੇ ਸਵਾਲ ਦੇ ਨਾਲ ਇੱਕ ਸਵਾਲ ਜੁੜਿਆ ਹੋਰ ਹੈ। ਇੱਕ ਜਵਾਬ ਆਪ ਜੀ ਨੇ ਸੁਣਿਆ ਕਿ ਸ਼ਹੀਦੀ ਵੇਲੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਉਮਰ ਕਿੰਨੀ ਸੀ? ਬੱਚੇ ਨੇ ਬਹੁਤ ਸੋਹਣਾ ਜਵਾਬ ਦਿੱਤਾ, ਪਝੱਤਰ ਸਾਲ। ਅਗਲਾ ਸਵਾਲ ਹੈ, ਸ਼ਹੀਦੀ ਵੇਲੇ ਧੰਨ ਧੰਨ ਬਾਬਾ ਦੀਪ ਸਿੰਘ ਜਿਹੜਾ ਖੰਡਾ ਖੜਕਾਇਆ ਪਝੱਤਰ ਸਾਲ ਦੀ ਉਮਰ 'ਚ, ਉਹਦਾ ਵਜ਼ਨ ਕਿੰਨਾ ਸੀ? ਬੱਬਨਪ੍ਰੀਤ ਦੱਸੇਗਾ। ਬੱਬਨ ਦੱਸ। ਅਠਾਰਾਂ ਸੇਰ, ਬਿਲਕੁਲ ਸਹੀ ਜਵਾਬ ਹੈ, ਬਿਲਕੁਲ ਸਹੀ।
ਅਠਾਰਾਂ ਸੇਰ।
ਇਹ ਦੋਨੋਂ ਬੱਚਿਆਂ ਲਿਆਓ, ਦੋਨੋਂ ਦਾ ਜਵਾਬ ਸਹੀ ਹੈ, ਦੋਨੋਂ ਦੇ ਦਿਓ। ਬੋਲੇ ਸੋ ਨਿਹਾਲ।
ਅਗਲਾ ਸਵਾਲ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਕਮਰ ਕੱਸੇ ਦੇ ਸ਼ਸਤਰਾਂ ਦਾ ਵਜ਼ਨ ਕਿੰਨਾ ਸੀ? ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਕਮਰ ਕੱਸੇ ਦਾ ਵਜ਼ਨ ਕਿੰਨਾ ਸੀ? ਇਹ ਪੁੱਛੋ ਸਵਾਲ।
ਸਵਾ ਮਣ ਪੱਕਾ।
ਸਵਾ ਮਣ ਪੱਕਾ, ਬਿਲਕੁਲ ਸਹੀ ਜਵਾਬ ਹੈ। ਆ ਜਾ ਬੇਟੇ, ਆ ਜਾ। ਬੋਲੇ ਸੋ ਨਿਹਾਲ। ਸਵਾ ਆ ਜਾਂਦਾ, ਸਵਾ ਮਣ ਪੱਕਾ ਵਜ਼ਨ ਸੀ ਜੀ ਕਮਰ ਕੱਸੇ ਦਾ। ਤੇ ਅਸੀਂ ਛੇ ਇੰਚ ਦੀ ਸੀਰੀ ਸਾਹਿਬ ਪਾਈ ਹੁੰਦੀ ਸੀ, ਕਹਿੰਦੇ ਭਾਰ ਬੜਾ ਲੱਗਦਾ ਜੀ। ਧੰਨ ਧੰਨ ਬ- ਬੜਾ ਬਹੁਤ ਵਧੀਆ ਸਵਾਲ ਜੇ, ਬਹੁਤ ਵਧੀਆ ਸਵਾਲ, ਧਿਆਨ ਇਕਾਗਰ ਕਰਿਓ। ਬਹੁਤ ਵਧੀਆ ਸਵਾਲ, ਬਹੁਤ ਇਹਦੇ ਚ ਗਿਆਨ ਵਧੇਗਾ ਤੁਹਾਡਾ। ਧੰਨ ਧੰਨ ਬਾਬਾ ਦੀਪ ਸਿੰਘ ਦੇ ਸ਼ਸਤਰਾਂ ਤੇ ਬਾਣੀ ਲਿਖੀ ਸੀ। ਦੇਖੋ, ਇੰਨਾ ਪਿਆਰ ਕਰਦੇ ਸੀ ਸ਼ਸਤਰਾਂ ਨੂੰ ਤੇ ਬਾਣੀ ਨੂੰ, ਆਪਣੇ ਸ਼ਸਤਰਾਂ ਤੇ ਵੀ ਬਾਣੀ ਲਿਖਵਾ ਕੇ ਰੱਖਦੇ ਸੀ। ਹੁਣ ਸਵਾਲ ਹੈ, ਧੰਨ ਧੰਨ ਬਾਬਾ ਦੀਪ ਸਿੰਘ ਦੇ ਸ਼ਸਤਰਾਂ ਤੇ ਕਿਹੜੀ ਕਿਹੜੀ ਬਾਣੀ ਦਰਜ ਹੈ, ਕਿਹੜੇ ਕਿਹੜੇ ਗ੍ਰੰਥ ਦੀ? ਜਵਾਬ ਦਿਓ, ਵੱਡਿਆਂ ਦਾ ਸਵਾਲ। ਇਹਨਾਂ ਭੈਣ ਜੀ ਕੋਲ ਪੁੱਛ ਲਓ, ਕੀ ਪਤਾ ਇਹਨਾਂ ਇਹਨਾਂ ਕੋਲ ਪੁੱਛੋ ਜੀ ਸਵਾਲ। ਇੱਧਰ ਮਾਈਕ ਕਿਹਦੇ ਕੋਲ ਹੈ? ਇਹਨਾਂ ਕੋਲ ਪੁੱਛੋ। ਧੰਨ ਧੰਨ ਬਾਬਾ ਦੀਪ ਸਿੰਘ ਦੇ ਸ਼ਸਤਰਾਂ ਤੇ, ਇੱਕ ਮਿੰਟ, ਇੱਕ ਮਿੰਟ।
ਸ਼੍ਰੀ ਗੁਰੂ ਗ੍ਰੰਥ ਸਾਹਿਬ, ਦਸਮ ਗ੍ਰੰਥ ਸਾਹਿਬ ਦੀਆਂ ਸਾਰੀਆਂ ਬ- ਬਾਣੀਆਂ ਦੇ।
ਸਾਰੀਆਂ ਬਾਣੀਆਂ, ਦੋਨੋਂ ਗ੍ਰੰਥਾਂ ਦੀ ਬਾਣੀਆਂ ਦਰਜ ਨੇ।
ਹਾਂਜੀ।
ਦੋਨੋਂ ਗ੍ਰੰਥਾਂ ਦੀਆਂ ਬਾਣੀਆਂ। ਦੇਖੋ, ਤੁਸੀਂ ਕਹਿ ਰਹੇ ਸੀ ਤੁਹਾਨੂੰ ਇਨਾਮ ਮਿਲ ਗਿਆ। ਸ਼ਸਤਰਾਂ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮੂਲ ਮੰਤਰ, ਤੇ ਦੂਜੇ ਪਾਸੇ ਦੂਜੇ ਪਾਸੇ ਸ਼੍ਰੀ ਦਸਮ ਗ੍ਰੰਥ ਦੀ ਬਾਣੀ ਦਰਜ ਹੈ, ਚੱਕਰ ਚਿੰਨਰ ਬਰੰਜਾ ਦਰਪਾਦ ਨਹੰਜੈ। ਹੁਣ ਅਖੀਰਲਾ ਸਵਾਲ ਹੈ ਜੀ, ਅਖੀਰਲਾ ਸਵਾਲ। ਇਹ ਜੇ ਪੰਜ ਸੱਤ ਬੱਚਿਆਂ ਨੇ ਘਟਾ ਚੁੱਕ ਲਿਆ ਨਾ, ਸਭ ਨੂੰ ਇਨਾਮ ਦੇ ਦੇਣਾ, ਸਭ ਨੂੰ ਇਨਾਮ ਬੱਚੇ ਵੇ ਸਾਡੇ ਕੋਲ। ਬਾਬਾ ਦੀਪ ਸਿੰਘ ਦੇ ਜੀਵਨ ਤੋਂ ਸਾਨੂੰ ਕੀ ਪ੍ਰੇਰਣਾ ਮਿਲਦੀ ਹੈ? ਸਵਾਲ, ਬਾਬਾ ਦੀਪ ਸਿੰਘ ਦੇ ਜੀਵਨ ਤੋਂ ਸਾਨੂੰ ਕੀ ਪ੍ਰੇਰਣਾ ਮਿਲਦੀ ਹੈ? ਸਾਰੇ ਇਕੱਠੇ ਬੋਲ ਦਿਓ। ਬਹੁਤ ਵਧੀਆ, ਬੋਲੇ ਸੋ ਨਿਹਾਲ। ਸਾਰੇ ਬੱਚਿਆਂ ਦਿਓ ਇਨਾਮ, ਸਾਰਿਆਂ ਨੂੰ ਦੇ ਦਿਓ, ਦੇ ਦਿਓ, ਸਾਰਿਆਂ ਨੂੰ ਦੇ ਦਿਓ। ਇਹ ਪ੍ਰੇਰਣਾ ਮਿਲਦੀ ਹੈ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।